ਪੁੱਤ।
ਸਹਿਣੇ ਤੋਂ। ਅੱਛਾ, ਕੁਛ ਦਿਨ ਪਹਿਲਾਂ ਤੁਸੀਂ ਸਾਡਾ ਇੱਕ ਬਾਡੀ ਸਰਵਿਸ ਪੈਕ ਯੂਜ਼ ਕੀਤਾ।
ਹਾਂਜੀ।
ਉਹਦੇ ਨਾਲ ਤੁਹਾਨੂੰ ਕੀ ਕੀ ਫਾਇਦੇ ਹੋਏ, ਕੀ ਕੀ ਤੁਹਾਨੂੰ ਪ੍ਰੋਬਲਮਾਂ ਸੀਗੀਆਂ?
ਪੁੱਤ, ਮੇਰੀ ਲੱਤ ਦੁਖਦੀ ਸੀ ਬਹੁਤ ਟਾਈਮ ਦੀ।
ਅੱਛਾ, ਕਿੰਨੇ ਕੁ ਟਾਈਮ ਦੀ?
ਤੇ ਦਸ ਸਾਲ, ਦਸ ਬਾਰਾਂ ਸਾਲ ਦੀ ਸੀਗੀ।
ਦਸ ਬਾਰਾਂ ਸਾਲ ਤੋਂ ਲੱਤ ਦੁਖਦੀ ਸੀ।
ਹਾਂਜੀ।
ਲੱਤ 'ਚ ਵੀ ਦਰਦ ਰਹਿੰਦਾ ਸੀ, ਕੀ ਹੋਰ ਪ੍ਰੋਬਲਮ ਸੀ?
ਹਰ ਵਕਤ ਦਰਦ ਰਹਿੰਦਾ ਸੀ, ਲੱਤ ਬੰਨ੍ਹ ਕੇ ਪੈਂਦੀ ਸੀਗੀ।
ਅੱਛਾ।
ਬੇਚੈਨੀ ਰਹਿੰਦੀ ਸੀ। ਰਾਤ ਨੂੰ ਜਦੋਂ ਅੱਖ ਖੁੱਲ੍ਹ ਜਾਂਦੀ, ਫਿਰ ਮੈਂ ਉੱਠ ਕੇ ਬੰਨ੍ਹ ਕੇ ਫੇਰ ਪੈਂਦੀ, ਫੇਰ ਕਿਤੇ ਜਾ ਕੇ ਮੈਨੂੰ ਨੀਂਦ ਆਉਂਦੀ।
ਲੱਤ ਦੀ ਨਾੜ ਬਲੋਕ ਸੀ ਕੀ?
ਹਾਂ ਜੀ, ਨਾੜ ਬਲੋਕ ਸੀ।
ਡਾਕਟਰਾਂ ਨੇ ਨਾੜ ਬਲੋਕ ਦੱਸੀ ਸੀ।
ਹਾਂਜੀ।
ਠੀਕ ਹੈ। ਇਹ ਗਿਆਰਾਂ ਬਾਰਾਂ ਸਾਲ ਤੋਂ ਦਵਾਈਆਂ ਖਾ ਰਹੇ ਸੀ ਤੁਸੀਂ?
ਹਾਂਜੀ, ਦਵਾਈਆਂ ਖਾਈਆਂ ਸੀ।
ਠੀਕ ਹੈ। ਰਾਤ ਨੂੰ ਬੰਨ੍ਹ ਕੇ ਸੌਣਾ?
ਹਾਂਜੀ।
ਫੇਰ ਨੀਂਦ ਆਉਣੀ ਕਿਤੇ?
ਫੇਰ ਹੀ ਕਿਤੇ ਨੀਂਦ ਆਉਂਦੀ ਜਾ ਕੇ ਪੁੱਤ।
ਠੀਕ ਹੈ। ਜਿਹੜਾ ਤੁਸੀਂ ਆਪਣਾ ਇੱਕ ਬਾਡੀ ਸਰਵਿਸ ਪੈਕ ਵਰਤਿਆ, ਉਹਦੇ ਨਾਲ ਫਿਰ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ?
ਉਹ ਤਾਂ ਮੈਨੂੰ ਬਹੁਤ ਫਾਇਦਾ, ਮੈਂ ਦੂਰ ਤੱਕ ਲੰਘ ਜਾਂਦੀ ਗੇੜੇ ਖਾ ਕੇ ਵੀ, ਵਾਹਵਾ ਟਾਈਮ ਤੱਕ ਜਾ ਵੜਦੀ ਹਾਂ ਜੀ।
ਗੇੜਾ ਦੇਣ ਚਲੇ ਜਾਂਦੇ ਹੋਗੇ।
ਹਾਂ, ਗੇੜਾ ਦੇਣ।
ਅੱਗੇ ਬਿਲਕੁਲ ਨਹੀਂ ਸੀ ਤੁਰਿਆ ਜਾਂਦਾ?
ਨਾ, ਤੁਰਿਆ ਨਹੀਂ ਸੀ ਜਾਂਦਾ ਜਾਂਦਾ ਅੱਗੇ ਤਾਂ ਮੈਂ ਲੱਤ ਘੜੀਸ ਕੇ ਤੁਰਦੀ ਸੀ।
ਠੀਕ ਹੈ। ਹੁਣ ਤੁਹਾਡਾ ਬਲੱਡ ਪ੍ਰੈਸ਼ਰ ਠੀਕ ਰਹਿੰਦਾ? ਪਹਿਲਾਂ ਬੀ ਪੀ ਵੀ ਕਹਿੰਦੇ ਵੱਧਦਾ ਸੀ।
ਹਾਂ, ਬਲੱਡ ਪ੍ਰੈਸ਼ਰ ਠੀਕ ਰਹਿੰਦਾ ਹੁਣ ਕੋਈ ਨਹੀਂ।
ਪਹਿਲਾਂ ਵੱਧਦਾ ਸੀਗਾ?
ਪਹਿਲਾਂ ਵੱਧਦਾ ਸੀਗਾ।
ਠੀਕ ਹੈ। ਖੂਨ ਵੀ ਗਾੜਾ ਸੀ ਤੁਹਾਡਾ।
ਹਾਂਜੀ।
ਠੀਕ ਹੈ। ਅਤੇ ਜਿਹੜਾ ਤੁਸੀਂ ਬਾਡੀ ਸਰਵਿਸ ਪੈਕ ਵਰਤਿਆ, ਇਹਦੇ ਨਾਲ ਹੁਣ ਕਿੰਨਾ ਕੁ ਫਰਕ ਹੈਗਾ?
ਉਹ ਤੋਂ ਹੁਣ ਤਾਂ ਬਹੁਤ ਫਰਕ ਆ।
ਹੁਣ ਤਾਂ ਠੀਕ ਹੋਗੇ?
ਹੁਣ ਤਾਂ ਠੀਕ ਆ, ਹੁਣ ਤਾਂ ਮੇਰਾ ਕੁਛ ਨਹੀਂ ਦੁਖਦਾ।
ਹੁਣ ਤਾਂ ਨਹੀਂ ਕੋਈ ਦਵਾਈ ਖਾਂਦੇ ਤੁਸੀਂ?
ਨਹੀਂ, ਹੁਣ ਕੋਈ ਦਵਾਈ ਨਹੀਂ ਖਾਂਦੀ ਮੈਂ।
ਠੀਕ ਠੀਕ ਹੈ ਜੀ। ਅਤੇ ਬਹੁਤ ਹੀ ਜਾਣੀ ਭੈਣ ਭਾਈ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ ਨੇ। ਅੱਗੇ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਬਾਡੀ ਸਰਵਿਸ ਵਰਤੋ, ਵੀ ਆਉਣ ਵਾਲੀਆਂ ਬਿਮਾਰੀਆਂ ਤੋਂ ਆਪਾਂ ਬਚ ਜਾਈਏ।
ਠੀਕ ਹੈ ਜੀ, ਧੰਨਵਾਦ ਜੀ।